ਬਟਾਲਾ ਦੇ ਜੋਗਿਆ ਮੁਹੱਲੇ ਵਿੱਚ ਦੋ ਨੌਜਵਾਨ ਆਪਸ ਵਿੱਚ ਝੜ ਗਏ ਤੇ ਦੋਨਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਗਾਏ ਤੇ ਦੋਨੋਂ ਹੀ ਇਹ ਝੜਦੇ ਦੌਰਾਨ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਇਲਾਜ ਦੇ ਲਈ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਦੋਨਾਂ ਦੇ ਸਿਰ ਤੇ ਸੱਟ ਲੱਗੀ ਜਦੋਂ ਜਾਣਕਾਰੀ ਹਾਸਲ ਕੀਤੀ ਤਾਂ ਦੋਨਾਂ ਨੇ ਇੱਕ ਦੂਜੇ ਉੱਪਰ ਨਸ਼ੇ ਦੇ ਦੋਸ਼ ਲਗਾਏ ਇੱਕ ਨੇ ਕਿਹਾ ਕਿ ਇਸਨੇ ਮੇਰੇ ਤੇ ਹਮਲਾ ਕੀਤਾ ਤੇ ਇਹ ਵਿਅਕਤੀ ਜੋ ਹੈ ਨਸ਼ਾ ਵੇਚਦਾ ਹੈ ਤੇ ਦੂਜੇ ਵੱਲੋਂ ਦੋਸ਼ ਲਗਾਏ ਗਏ ਹਨ ਕਿ ਇਸਨੇ ਨਸ਼ੇ ਦੀ ਲੋਰ ਵਿੱਚ ਰਾਤੀ ਉਸ ਨੂੰ ਫੋਨ ਤੇ ਗਾਲਾਂ ਕੱਢੀਆਂ ਜਿਸ ਮਗਰੋਂ ਅੱਜ ਸਵੇਰੇ ਫੇਰ ਇਹਨਾ ਮੇਰੇ ਹੱਥੀ ਪੈ ਗਿਆ ਤੇ ਦੋਨੋਂ ਹੀ ਨੌਜਵਾਨ ਇੱਕੋ ਮੁਹੱਲੇ ਦੇ ਰਹਿਣ ਵਾਲੇ ਹਨ ਤੇ ਦੋਨੋਂ ਹੀ ਇੱਕ ਦੂਜੇ ਤੇ ਨਸ਼ੇ ਦਾ ਦੋਸ਼ ਲਗਾ ਰਹੇ ਹਨ ਦੂਜੇ ਪਾਸੇ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਪੁਲਿਸ ਨੇ ਕਿਹਾ ਹੈ ਕਿ ਦੋਨਾਂ ਦੀ ਐਮ ਐਲ ਆਰ ਦੇ ਕੇ ਮਾਮਲਾ ਦਰਜ ਕੀਤਾ ਜਾਏਗਾ ਤੇ ਬੰਦੀ ਕਾਰਵਾਈ ਕੀਤੀ ਜਾਵੇਗੀ ਇਸ ਲੜਾਈ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਉਹ ਕਹਿੰਦੇ ਪਹਿਲਾਂ ਇੱਕ ਪਰਚਾ ਵੀ ਦਰਜ ਹੋ ਰਿਹਾ ਤੇ ਕੋਈ ਐਨ ਡੀ ਪੀ ਐਸ ਦਾ ਉਹ ਭਾਈ ਬੜਾ ਪਰਾਂ ਆਵਾ ਬੱਚਾ ਉਹਦੇ ਉਹ ਤੇ ਪਰਚਾ ਤੁਹਾਨੂੰ ਪਤਾ ਬਣ ਰਿਹਾ ਕਿ ਇਹ ਨਾਲ ਕੋਈ ਵਾਜ ਕਰਨੀ ਆਈ ਹੁੰਦੀ ਵੈਸੇ ਜੋਗੀਆਂ ਮੱਲੇ ਭਾਈ ਪਤਾ ਜੀ ਹੈ ਜੋਗੀਆਂ ਮੱਲੇਗਾ ਭੁੱਖਾ ਕਿਸੇ ਨਾਲ ਗੱਲ ਨਹੀਂ ਕਰਦਾ ਠੀਕ ਹੈ ਤਾਂ ਕਰਕੇ ਜਿਹੜਾ ਮਰਜੀ ਆ ਕੇ ਜੋਗੀਆਂ ਮੱਲੇ ਮੁੰਡਿਆਂ ਨੂੰ ਚਪੇੜਾ ਮਾਰ ਜਾਂਦੇ ਜੋਗੀ ਕੁਛ ਨਹੀਂ ਬੋਲਦੇ ਉਹਨਾਂ ਨੂੰ ਪਤਾਵਾ ਨਾ ਕੋ ਪੈਸੇ ਹਨ ਨਹੀਂ ਆ ਕੁਛ ਨਹੀਂ ਕਰ ਸਕਦੇ ਤਾਂ ਕਰਕੇ ਆਡਾ ਮੱਲਾ ਤਰਾਦਾ ਵਾ ਕਿ ਜਿਹੜਾ ਮਰਜੀ ਆ ਕੇ ਕਦੋਂ ਚਰਚਾ ਕਰਦਾ ਦੱਸੋ ਮੈਨੂੰ ਕਿਹਾ ਬੈਂਡਿੰਗ ਵੀ ਆਸਤਾਵਾ ਬੱਚਾ ਮੇਰੇ ਕੀ ਫੜਿਆ ਜੀ ਕੀ ਫੜਿਆ ਫੜਿਆ ਆਪਣੇ ਆ ਕੋਈ ਨਹੀਂ ਗਿਆ ਤੁਹਾਨੂੰ ਪਤਾ ਆਪਣੇ ਕੋਲੋਂ ਹੀ ਪਾ ਦਿੰਦੇ ਲੋਕ ਕੀ ਪਾਇਆ ਸਮਾਨ ਪਾਤਾ ਹੈ ਮੇਟੋ ਕਿੰਨਾ 15 ਜਰਾਂ ਮੇਰੇ ਤੇ ਹਾਲਾ ਮੇਰੇ ਕੋਲ ਕੁਝ ਨਹੀਂ ਅਭਿਸ਼ੇਕ ਨਾਮ ਹੈ ਸਰ ਇਹ ਸਾਡੇ ਏਰੀਆ ਚ ਨਸ਼ਾ ਵੇਚਦੇ ਨੇ ਤੇ ਮੇਰੇ ਨਾਲ ਕੱਲ ਰਾਤ ਦੇ ਗਾਲੋ ਗਾਲੀ ਹੋਏ ਨੇ ਇਹਨਾਂ ਨੂੰ ਮੈਂ ਕਿਹਾ ਤੁਸੀਂ ਨਸ਼ਿਆ ਵੇਚੋਗੇ ਤੇ ਮੈਂ ਤੁਹਾਨੂੰ ਚੁਕਵਾਵਾਂਗਾ ਤੇ ਬਸ ਉਹੀ ਗੱਲਾਂ ਇਹਨਾਂ ਨੇ ਬਦਮਾਸ਼ੀ ਕੀਤੀ ਹੈ ਪੂਰੀ ਤੇ ਮੇਰੇ ਨਾਲ ਲੈ ਸਵੇਰੇ ਅੱਜ ਲੜੇ ਨੇ ਤੇ ਲੜਾਈ ਐ ਇਸੇ ਗੱਲ ਦੀ ਐ ਥੋੜੇ ਦਿਨ ਪਹਿਲਾਂ ਇਹ ਮੇਰੀ ਦੁਕਾਨ ਤੇ ਵੀ ਆਏ ਸੀ ਇਹਨਾਂ ਨੇ ਮੇਰੀ ਦੁਕਾਨ ਤੋਂ ਫੋਨ ਚੁੱਕ ਲਿਆ ਸੀ ਫੋਨ ਚੁੱਕ ਲਿਆ ਤੇ ਰਾਤੀ ਨੂੰ ਮੈਂ ਜਦੋਂ ਪੁੱਛਿਆ ਤੇ ਅੱਗੋਂ ਇਹ ਮੇਰੇ ਨਾਲ ਹੀ ਲੜ ਪਏ ਇਸੇ ਗੱਲੋਂ ਹੀ ਤੇ ਅੱਜ ਸਵੇਰੇ ਮੇਰੇ ਨਾਲ ਇਹ ਹੱਥੋਪਾਈ ਹੋ ਗਿਆ ਮੈਨੂੰ ਰਾਹ 'ਚ ਮਿਲਿਆ ਤੇ ਉੱਥੇ ਮੇਰੇ ਨਾਲ ਹੱਥੋਪਾਈ ਹੋ ਗਿਆ ਗਾਲੋ-ਗਾਲੀ ਹੋ ਗਿਆ ਤੁਸੀਂ ਸ਼ਰਾਬਤ ਜ਼ਿਆਦਾ ਪੀਂਦੇ ਹੋ ਫੋਨ ਕਰ ਮੈਂ ਸ਼ਰਾਬ ਪੀਤੀ ਦੀ ਸੀ ਸ਼ਰਾਬ ਮੇਰਾ ਟੈਸਟ ਕਰਾ ਲੇਤਾ ਜਾਏ ਜੇ ਸ਼ਰਾਬ ਆ ਜੇ ਤੇ ਮੈਂ ਕਹਾਂਗਾ ਮੈਂ ਪੀਤੀ ਨਹੀਂ ਮੇਰੇ ਮਹੱਲੇ ਚ ਪੂਰੇ ਗਵਾਹ ਨੇ ਜਿਹੜਾ ਪੂਰਾ ਮਹੱਲਾ ਗਵਾਹ ਦੇਗਾ ਕਿ ਇਹ ਬੰਦੇ ਕਿੱਦਾਂ ਦੇ ਨੇ ਤੇ ਮੈਂ ਕਿੱਦਾਂ ਦਵਾਂ ਤੁਸੀਂ ਉੱਥੋਂ ਏਰੀਆ ਚ ਆ ਕੇ ਪੁੱਛ ਲਿੱਤਾ ਜਾਵੇ ਕਿ ਮੈਂ ਕਿੱਦਾਂ ਦੱਤਾ ਨਹੀਂ ਤੇ ਮਨੀਮੇਸ਼ ਚੱਲਿਆ ਸੀ ਅੱਜ ਹੋਇਆ ਅੱਜ ਸਰ ਇਹਨੂੰ ਮੈਂ ਕੱਲ ਰਾਤ ਵੱਲੋਂ ਬੱਸ ਇਹਨੂੰ ਮੈਂ ਪੁੱਛਿਆ ਵਾ ਤੇ ਅੱਗੋਂ ਮੇਰੇ ਨਾਲ ਹੱਥੋਂ ਪਾਈ ਹੋ ਗਿਆ ਜੀ ਉਸ ਤੋਂ ਬਾਅਦ ਇਹਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਇਹਨੇ ਮੇਰੇ ਸਿਰ ਤੇ ਉਹ ਜੇਬ ਚੋਂ ਕੁਝ ਕੱਢਿਆ ਵਾ ਤੇ ਉਹ ਮੇਰੇ ਸਿਰ ਤੇ ਮਾਰਿਆ ਵਾ ਤੁਸੀਂ ਵੀ ਮਾਰਿਆ ਮੈਂ ਤਾਂ ਕੁਝ ਨਹੀਂ ਮੇਰੇ ਹੱਥ ਚ ਜੀ ਮੇਰੇ ਹੱਥ ਚ ਤੇ ਕੁਝ ਨਹੀਂ ਹਾਂ ਸਾਡੇ ਕੋਲ ਦੋ ਪੇਸ਼ੈਂਟ ਆਏ ਨੇ ਐਮ ਐਲ ਸੀ ਕੇਸ ਨੇ ਤੇ ਦੋਨੋਂ ਆਪੋਜੀਟ ਨੇ ਇੱਕ ਦੂਜੇ ਦੇ ਤੇ ਦੋਨਾਂ ਦੇ ਸੱਟਾਂ ਲੱਗੀਆਂ ਹੋਈਆਂ ਵਾ ਅਸੀਂ ਉਹਨਾਂ ਨੂੰ ਦਾਖਲ ਕਰ ਲਿਆ ਤੇ ਉਹਦਾ ਟ੍ਰੀਟਮੈਂਟ ਚੱਲਦਾ ਪਿਆ ਮੜ ਤੁਹਾਨੂੰ ਤਾਂ ਨਾਮ ਕੀ ਤੇ ਤੁਹਾਨੂੰ ਆ ਗਿਆ ਇਕ ਦਿਨ ਆਏਗਾ 사ਜਨ ਤੇ ਇੱਕ ਦਿਨ ਆਏਗਾ ਅਭਿਸ਼ੇਕ ਇਹ ਕਿੰਨਾ ਕੁ ਸਕਦਾ ਜੀ ਹਿੱਕ ਤੋਂ ਆਇਆ ਦੇਖੋ ਜੀ ਆਪਾਂ ਉਹਨਾਂ ਦਾ ਟ੍ਰੀਟਮੈਂਟ ਕਰਦੇ ਪਿਆ ਬਾਕੀ ਬਾਅਦ ਵਿੱਚ ਦੱਸਾਂਗੇ ਕਿ ਕੀ ਹੈ ਕਿ ਨਹੀਂ ਐਮਐਲਸੀ ਕਿ ਸਕਦੇ ਹੈਗੇ ਬਟ ਉਹਨਾਂ ਨੂੰ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਉਹਨਾਂ ਦਾ ਟ੍ਰੀਟਮੈਂਟ ਚੱਲਦਾ ਪਿਆ ਆ ਸਟੇਬਲ ਨੇ ਪੇਸ਼ੈਂਟ ਦੋਨੋਂ ਸਟੇਬਲ ਨੇ ਬਾਕੀ ਉਹਨਾਂ ਦਾ ਐਮਐਲਸੀ ਵਗੈਰਾ ਜੋ ਪਰਚਾ ਹੈਗਾ ਉਹ ਪਟਿਆ ਜਾਏਗਾ ਉਹਨਾਂ ਦਾ ਤੇ ਜੋ ਵੀ ਹਾਂਜੀ ਇਹ ਹੁਣੀ ਤੁਸੀਂ ਮਿਸ਼ਨਾਈ ਝਗੜਾ ਆਇਆ ਵਾ ਉਹ ਜੋਗ ਵਿੱਚ ਦੋਹਾਂ ਪਾਰਟੀਆਂ ਦੋਹਾਂ ਪਾਰਟੀਆਂ ਦੇ ਆਪਸ ਵਿੱਚ ਸੱਟਾਂ ਲੱਗੀਆਂ ਵਾ ਤੇ ਦੋਹਾਂ ਪਾਰਟੀਆਂ ਹਸਪਤਲ ਗਈਆਂ ਜੋ ਵੀ ਐਮਲ ਦਾ ਰਹੇਗੀ ਜਿਸ ਤਰ੍ਹਾਂ ਉਹਨਾਂ ਦਾ ਮੈਡੀਕਲ ਆਏਗਾ ਵੈਰੀਫਾਈ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਕੇਸੇ ਬੰਦ ਕਰਵਿ ਕਰਾਂਗੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ